ਸਵਾਗਤ ਆ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਇੱਕ ਹੋਰ ਵੀਡੀਓ ਤੁਹਾਨੂੰ ਦਿਖਾਉਣੇ ਆ। ਇਹ ਪਿੰਡ ਬਰਗਾੜੀ, ਤਹਿਸੀਲ ਇਹਨੂੰ ਜੈਤੋ ਪੈਂਦੀ ਹੈ ਤੇ ਜ਼ਿਲ੍ਹਾ ਫਰੀਦਕੋਟ ਦਾ ਇਹ ਪਿੰਡ। ਕੋਟਕਪੂਰੇ ਤੋਂ ਵਾਇਆ ਬਾਜਾਖਾਨਾ ਬਠਿੰਡੇ ਨੂੰ ਜਾਂਦੇ ਆ ਤਾਂ ਹਾਈਵੇ ਤੇ ਆਉਂਦਾ ਹੈ। ਜਿਹੜੇ ਘਰ ਚੋਂ ਵੀਡੀਓ ਬਣਾ ਰਹੇ ਆ ਦੋਸਤੋ, ਬਾਈ ਹੋਰੀ ਮਿਹਨਤ ਕਰਦੇ ਆ। ਪਿਤਾ ਪੁਰਖੀ ਕਿੱਤੇ ਜਿਹੜੇ ਹੁੰਦੇ ਆ, ਉਹ ਜਦੋਂ ਹਾਲਾਤ ਬਦਲਦੇ ਤਾਂ ਉਹਨਾਂ ਨੂੰ ਛੱਡ ਕੇ ਨਵੇਂ ਪਾਸੇ ਦੀ ਇਹ ਮਿਹਨਤ ਹੈ। ਇਹ ਵੀਰ ਝੋਟੀਆਂ ਲਿਆਉਂਦੇ ਆ, ਸੋਹਣੀਆਂ ਝੋਟੀਆਂ ਇੱਥੇ ਵਿਕਰੀ ਵਾਲੀਆਂ ਹੁੰਦੀਆਂ। ਚਾਰ ਨਗ ਅੱਜ ਦੀ ਵੀਡੀਓ ਤੁਹਾਨੂੰ ਦਿਖਾਊਂਗਾ, ਤੁਸੀਂ ਲਾਸਟ ਤੱਕ ਵੀਡੀਓ ਦੇਖ ਲਿਓ। ਜਿਹੜੀ ਝੋਟੀ ਕੱਟੀ ਇਹਨਾਂ ਚੋਂ ਪਸੰਦ ਆ ਜੋ ਉਹਦੀ ਤਸੱਲੀ ਕਰ ਸਕਦੇ ਹੋ, ਆ ਕੇ ਦੇਖਣਾ ਤੁਹਾਡਾ ਕੰਮ ਹੈ। ਇਹਨਾਂ 'ਚ ਇੱਕ ਬੂਰੀ ਹੈ ਤੇ ਇੱਕ ਦੋ ਥਣੀ ਜਮਾਂਦਰੂ ਪਰਲੇ ਪਾਸੇ ਖੜੀ ਹੈ। ਸੋ ਇਹ ਚਾਰ ਨਗ ਆ। ਉਹ ਸ਼ੁਰੂਆਤ ਪਹਿਲੇ ਨੰਬਰ ਵਾਲੀ ਝੋਟੀ ਤੋਂ ਕਰਕੇ ਬਾਈ ਨੂੰ ਮਿਲਦੇ ਆ ਤੇ ਕਰਦੇ ਆ ਗੱਲਬਾਤ। ਗੁਰਦਾਸ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਗੁਰਦਾਸ, ਟਾਈਮ ਬਾਅਦ ਵੀਡੀਓ ਬਣਾ ਰਹੇ ਹਾਂ, ਹੁਣ ਰੂਟੀਨ 'ਚ ਆਇਆ ਕਰਨਗੇ?
ਹਾਂਜੀ, ਉਹ ਘਰ ਪਾਉਣ ਲੱਗੇ ਸੀਗੇ ਤੇ ਤਾਂ ਕਰਕੇ ਥੋੜਾ ਜਿਹਾ।
ਠੀਕ ਹੈ, ਹੁਣ ਤਾਂ ਆਈ ਜਾਣਗੇ ਰੂਟੀਨ 'ਚ ਬਸ।
ਹਾਂਜੀ, ਹੁਣ ਤਾਂ ਆਈ ਜਾਣਗੇ ਜਾਣੀ ਕਿ।
ਪਹਿਲੇ ਨੰਬਰ ਤੇ ਝੋਟੀ ਦੰਦੋਂ ਕਿਵੇਂ ਆ?
ਖੀਰੀ ਹੈ ਜੀ।
ਕੀ ਰੇਟ ਰਹਿਣਾ ਇਹਦਾ ਗੁਰਦਾਸ?
ਰੇਟ ਦਾ ਉਨਤਾਲੀ ਹਜ਼ਾਰ ਹੈ ਜੀ।
ਇੱਕ ਘੱਟ ਚਾਲੀ ਖੋਲੀ ਨੂੰ।
ਹਾਂਜੀ,
ਸੋ ਦੋਸਤੋ, ਰੇਟ ਉਨਤਾਲੀ ਹਜ਼ਾਰ, ਇੱਕ ਘੱਟ ਚਾਲੀ ਤੋਂ ਚਾਰ ਹੀ ਥਣ ਸੋਹਣੇ ਦਿਸਦੇ ਆ। ਦੰਦੋਂ ਖੀਰੀ ਹੈ, ਬਾਕੀ ਤੁਹਾਨੂੰ ਇਹਦੇ ਢਾਂਚੇ ਤੋਂ ਵੀ ਸਮਝ ਆ ਜਾਊਗੀ। ਦੰਦੋਂ ਤੇ ਥਣਾਂ ਦੀ ਲਗਭਗ ਜਿਵੇਂ ਇਹ ਵੀਰ ਦੱਸਦੇ ਆ ਉਵੇਂ ਹੀ ਹੁੰਦੀਆਂ, ਬਾਕੀ ਫਿਰ ਵੀ ਤੁਸੀਂ ਤਸੱਲੀ ਕਰ ਸਕਦੇ ਹੁੰਦੇ ਆ ਕੇ। ਸੋ ਇਹ ਚਾਰ ਝੋਟੀਆਂ ਇਸ ਵੀਡੀਓ 'ਚ ਦਿਖਾਊਂਗਾ। ਸੋ ਇਹਦੇ ਢਾਂਚੇ ਦੀ ਬਣਾਵਟ ਤੁਸੀਂ ਦੇਖ ਸਕਦੇ ਹੋ। ਚਾਰ ਥਣ ਬਹੁਤ ਸੋਹਣੇ ਦੋਸਤੋ, ਤੇ ਸਟਰਕਚਰ ਵੀ ਕੱਟੀ ਦਾ ਤੁਸੀਂ ਵੀਡੀਓ 'ਚੋਂ ਦੇਖ ਸਕਦੇ ਹੋ। ਸਿੰਗ ਕੁੰਡਿਆਂ ਦੀ ਹੈ, ਇੱਥੋਂ ਤੁਸੀਂ ਇਹਦੇ ਸਿੰਗ ਦੇਖ ਸਕਦੇ ਹੋ, ਢਾਂਚਾ ਇਹਦਾ ਦੇਖ ਸਕਦੇ ਹੋ। ਸੋ ਇਦਾਂ ਦਾ ਰੁੱਖ ਇਸ ਝੋਟੀ ਦਾ ਰਹਿਣਾ। ਇਹਦਾ ਰੇਟ ਇੱਕ ਘੱਟ ਹੈ ਚਾਲੀ ਤੋਂ ਉਨਤਾਲੀ ਹਜ਼ਾਰ ਰੁਪਏ। ਬਾਕੀ ਇਹ ਫਿਕਸ ਨਹੀਂ ਹੁੰਦੇ, ਡਿਮਾਂਡ ਜਿਹੜੀ ਕੀਤੀ ਜਾਂਦੀ ਉਹਦੇ ਚੋਂ ਮਾਨਤਾਨ ਹੋ ਜਾਂਦਾ ਹੁੰਦਾ। ਸੋ ਇਹਦੇ ਚਾਰ ਥਣਾਂ ਦੀ ਜੇ ਆਪਾਂ ਗੱਲ ਕਰੀਏ ਤਾਂ ਬਹੁਤ ਸੋਹਣੇ ਤੁਹਾਨੂੰ ਇੱਥੋਂ ਥਣ ਦਿਸਣਗੇ। ਚਾਰੇ ਥਣ ਜਿਹੜੇ ਉਹ ਨਿਖੜਵੇਂ ਦਿਸਦੇ ਆ ਦੋਸਤੋ, ਇਦਾਂ ਦਾ ਰੁੱਖ ਇਹਦੇ ਥਣਾਂ ਦਾ। ਇਹ ਤੋਂ ਬਾਅਦ ਚ ਇੱਕ ਝੋਟੀ ਹੋਰ ਇਹ ਤੋਂ ਅੱਗੇ ਵਿਕਾਊ ਹੈ। ਗੁਰਦਾਸ, ਇਹ ਦੰਦੋਂ ਕਿਵੇਂ ਬਈ?
ਇਹ ਵੀ ਖੀਰੀ ਹੈ ਜੀ।
ਇਹਦਾ ਰੇਟ ਕੀ ਰਹਿਣਾ?
ਰੇਟ ਦਾ ਸੈਂਤੀ ਹਜ਼ਾਰ ਰੁਪਏ ਜੀ।
ਫੁੱਲ ਲੈਣ। ਸੋ ਸੈਂਤੀ ਹਜ਼ਾਰ ਰੇਟ ਤੇ ਦੰਦੋਂ ਖੀਰੀ ਹੈ।
ਸਿੰਘ ਜਮਾ ਕੁੰਡਾ ਜੀ।
ਸਿੰਗ ਬਿਲਕੁਲ ਨਾਲ ਮੁੜਿਆ ਹੋਇਆ।
ਓਏ
ਸੋ ਢਾਂਚਾ ਤੁਸੀਂ ਦੇਖ ਸਕਦੇ ਹੋ। ਸੋ ਇਹਨਾਂ ਦੇ ਜਦੋਂ ਘਰਾਂ ਤੋਂ ਇਹ ਖਰੀਦਦੇ ਆ ਵੀਰ, ਆਪਾਂ ਨੂੰ ਪਤਾ ਆਮ ਘਰਾਂ 'ਚ ਸੰਗਲ ਪਾਏ ਹੋਏ ਹੁੰਦੇ ਆ, ਤੇ ਜਦੋਂ ਧਲਿਆਰਾ ਪਾ ਕੇ ਤੋਰਦੇ ਆ ਕਈ ਵਾਰ ਪਸ਼ੂ ਹਲਕਤ ਮਾੜੀ ਮੋਟ ਮਨਾਉਂਦਾ। ਢਾਂਚਾ ਇਹਦਾ ਸੋਹਣਾ ਦੱਸੋ ਝੋਟੀ ਦਾ ਵੀ। ਇਹਦਾ ਰੇਟ ਜਿਹੜਾ ਉਹ ਰੱਖਿਆ ਉਹ ਸੈਂਤੀ ਹਜ਼ਾਰ ਰੁਪਏ। ਤੇ ਅੱਜ ਹੀ ਬਾਈ ਦੱਸਦਾ ਇਹ ਖਰੀਦ ਕੇ ਘਰੇ ਲੈ ਕੇ ਆਂਦੀ ਹੈ ਤੇ ਅੱਜ ਆਪਾਂ ਇਹਦੀ ਵੀਡੀਓ ਜਿਹੜੀ ਤੁਹਾਨੂੰ ਉਹ ਚੈਨਲ ਉੱਤੇ ਦਿਖਾ ਰਹੇ ਹਾਂ। ਚਾਰ ਹੀ ਥਣ ਇਹਦੇ ਦੋਸਤੋ, ਕੋਈ ਵੱਖਰੀ ਸ਼ਾਖ ਜਾਂ ਕੋਈ ਐਕਸਟਰਾ ਥਣ ਨਹੀਂ ਹੈ, ਤੇ ਥਣਾਂ ਦੇ ਵਿੱਚ ਬਿੱਥੀ ਵੀ ਬੜੀ ਕਮਾਲ ਦੀ ਦਿਸਦੀ ਹੈ, ਉਹ ਤੁਸੀਂ ਹੁਣੇ ਦੇਖ ਸਕਦੇ ਹੋ।
ਇਹ ਚੀਜ਼ ਕੱਟੀ ਖਰੀਦਣ ਲੱਗਿਆਂ ਧਿਆਨ 'ਚ ਰੱਖ ਲਿਆ ਕਰੋ। ਹੁਣ ਇਹਦੇ ਥਣ ਦੇਖ ਸਕਦੇ ਹੋ ਕਿੰਨਾ ਖੁੱਲਾ ਹਵਾਨਾ, ਆਸ ਕਰ ਸਕਦੇ ਹਾਂ ਵੀ ਇਹ ਬਣਾਊਗੀ। ਦੁੱਧ ਕਿੰਨਾ ਦੇਊ ਉਹ ਤੁਹਾਡੀ ਸੇਵਾ ਹੈ। ਇੱਕ ਬੂਰੀ ਝੋਟੀ ਦੋਸਤੋ ਇੱਕ ਵਿਕਰੀ ਵਾਲੀ ਹੈ। ਪਹਿਲਾਂ ਥਣ ਇਹਦੇ ਵੀ ਦਿਖਾ ਦਈਏ ਤੁਹਾਨੂੰ, ਦੇਖ ਸਕਦੇ ਹੋ ਤੁਸੀਂ। ਅਹ ਗੁਰਦਾਸ, ਦੰਦੋਂ ਕਿਵੇਂ ਬਾਈ?
ਇਹ ਵੀ ਖੀਰੀ ਹੈ ਜੀ।
ਠੀਕ ਹੈ, ਇਹਦਾ ਰੇਟ ਕੀ ਰਹਿਣਾ?
ਇਹਦਾ ਰੇਟ ਚੌਂਤੀ ਹਜ਼ਾਰ ਰੁਪਏ ਜੀ।
ਚੌਂਤੀ ਹਜ਼ਾਰ ਰੇਟ ਹੈ। ਢਾਂਚਾ ਜਦੋਂ ਤੁਰੂ ਉਦੋਂ ਤੁਹਾਨੂੰ ਕਲੀਅਰ ਹੋ ਜਾਊਗਾ। ਸਿੰਗ ਇਹ ਵੀ ਖੁੱਲੇ ਰਹੋ।
ਮੈਂ ਮੋਟੀ ਹੁੰਦੀ ਆ।
ਸੋ ਇਹ ਬੂਰੀ ਕੱਟੀ ਦੋਸਤੋ, ਇਹਦਾ ਸਟਰਕਚਰ ਤੁਸੀਂ ਦੇਖ ਸਕਦੇ ਹੋ। ਲਿਆ ਬਾਈ ਮੋੜ, ਸਿੰਗ ਮੋੜਿਆ ਹੋਇਆ ਦੋਸਤੋ, ਨਾਲ ਹੀ ਅਜੇ ਕੁੰਡਾ ਕਰ ਜੂਗੀ ਕਿਉਂਕਿ ਉਮਰ ਛੋਟੀ ਚ ਹੈ। ਤੇ ਇਹਦਾ ਰੇਟ ਜਿਹੜਾ ਉਹ ਚੌਂਤੀ ਹਜ਼ਾਰ ਹੈ। ਚਾਰ ਹੀ ਥਣ ਇਹਦੇ ਵੀ, ਥਣ ਤੁਹਾਨੂੰ ਮੈਂ ਦਿਖਾ ਵੀ ਦੇਵਾਂਗਾ ਵੀਡੀਓ ਦੇ ਵਿੱਚ। ਇਸ ਤੋਂ ਬਾਅਦ ਚ ਲਾਸਟ ਤੇ ਤੁਹਾਨੂੰ ਦੋ ਥਣੀ ਕੱਟੀ ਦਿਖਾਉਣੀ ਹੈ। ਇਹਦੇ ਚਾਰ ਥਣ ਤੁਸੀਂ ਇੱਥੋਂ ਦੇਖ ਸਕਦੇ ਹੋ। ਠੀਕ ਹੈ, ਠੀਕ ਹੈ। ਤੇ ਜਿਹੜੀ ਲਾਸਟ ਤੇ ਹੈ, ਉਮਰ ਤਾਂ ਇਹਦੀ ਛੋਟੀ ਦਿਸਦੀ ਹੈ, ਦੋ ਥਣ ਹੀ ਹੈ ਇਹਦੇ ਸਿਰਫ।
ਹਾਂਜੀ, ਦੋ ਥਣ ਜਮਾਂਦਰੂ, ਦੋ ਥਣ ਇਹਦੇ।
ਠੀਕ ਹੈ, ਦਿਖਾ ਦਈਏ ਪਹਿਲਾਂ ਆਪਾਂ। ਦੋਸਤੋ ਹੈ ਜਮਾਂਦਰੂ ਦੋ ਥਣ।
ਕਰਮਾਂ ਵਾਲੀਆਂ ਹੁੰਦੀਆਂ ਇਹ, ਤੇ ਤਾਂ ਕਰਕੇ ਆਪਾਂ ਇਹ ਥੋੜਾ ਜਿਹਾ ਅੱਜ ਹੀ ਆਈ ਹੈ ਨਾ ਇਹ ਵੀ।
ਅੱਛਾ ਠੀਕ ਹੈ। ਅੱਛਾ, ਇਹਦਾ ਰੇਟ ਕੀ ਰਹੂਗਾ?
ਰੇਟ ਦਾ ਆਪਾਂ ਇੱਕੀ ਹਜ਼ਾਰ ਰੁਪਏ ਕਰਦੇ ਹਾਂ ਜੀ।
ਇੱਕੀ ਹਜ਼ਾਰ।
ਹਾਂਜੀ,
ਖੋਲ ਲੈਣਾ। ਸੋ ਦੋਸਤੋ ਰੇਟ ਇੱਕੀ ਹਜ਼ਾਰ ਹੈ ਤੇ ਜਮਾਂਦਰੂ ਦੋ ਥਣ ਹੈ। ਥੋੜਾ ਜਿਹਾ ਇਹ ਵੀ ਡਰਦੀ ਸੀਗੀ ਥਣ, ਉਸ ਕਰਕੇ ਦਿਖਾ ਨਹੀਂ ਸਕਿਆ, ਪਰ ਦੋ ਹੀ ਥਣ ਦਿਸਦੇ ਆ ਦੂਰ ਤੋਂ ਵੀ, ਕੋਈ ਇਹਦੇ ਨਾਲ ਵੀ ਥਣ ਨਹੀਂ।
ਆਪ ਦਿਖਾ ਕੇ ਚੈੱਕ ਕਰਕੇ ਲੈ ਲੈ ਜਾ ਸਕਦਾ।
ਓਕੇ, ਇੱਕੀ ਹਜ਼ਾਰ ਰੁਪਏ ਦੋਸਤੋ ਇਹਦਾ ਬਾਈ ਨੇ ਰੇਟ ਰੱਖਿਆ। ਇਹ ਕੁਦਰਤੀ ਜਿਹੜਾ ਉਹ ਦੋ ਥਣਾਂ ਵਾਲੇ ਪਸ਼ੂ ਸਬੱਬੀ ਆਉਂਦੇ ਆ।
ਹੁਣ ਤੂੰ ਬੋਲਣ ਦੀ।
ਸੋ ਇਹਦਾ ਢਾਂਚਾ ਤੁਸੀਂ ਦੇਖ ਸਕਦੇ ਹੋ। ਸੋ ਇਹ ਨਗ ਅੱਜ ਦੀ ਵੀਡੀਓ ਦੇ ਚਾਰ ਵਿਕਰੀ ਵਾਲੇ ਸੀਗੇ, ਤੁਸੀਂ ਇਹਨਾਂ ਚੋਂ ਦੇਖ ਕੇ ਖਰੀਦ ਸਕਦੇ ਹੋ ਤੇ ਨੰਬਰ ਸਕਰੀਨ ਉੱਤੇ ਚੱਲੀ ਜਾਂਦਾ। ਧੰਨਵਾਦ ਦੋਸਤੋ ਅੱਜ ਦੀ ਇਸ ਵੀਡੀਓ ਨੂੰ ਦੇਖਣ ਲਈ।